ਸਾਡੇ ਐਂ ਘੁੰਮਦੇ ਰਹਿੰਦੇ ਨੇ ਇਹ, ਦੇਖੋ। Hello guys, welcome to my new vlog. ਤੇ ਮੈਂ ਤੁਹਾਨੂੰ ਪਹਿਲਾਂ ਇੱਕ ਗੱਲ ਦੱਸ ਦਿੰਨੀ ਆ। ਜਿਹੜਾ ਸਾਡਾ ਬਸੰਤ ਪੰਚਮੀ ਦਾ ਵਲੌਗ ਸੀ, ਤੁਸੀਂ ਕਹਿੰਦੇ ਹੋਗੇ ਵੀ ਬਸੰਤ ਪੰਚਮੀ ਤਾਂ ਜਿਹੜੀ ਹੈਗੀ ਚੌਦਾਂ ਫਰਵਰੀ ਸੀ ਤੇ ਤੁਸੀਂ ਵਲੌਗ ਜਿਹੜਾ ਹੈਗਾ ਇੰਨੀ ਲੇਟ ਪਾਇਆ ਹੈਗਾ, ਤੇ ਉਹ ਇਸ ਲਈ ਹੋ ਗਿਆ ਸੀ ਕਿਉਂਕਿ ਜਿਹੜਾ ਹੈ ਨਾ ਐਕਸਪੋਰਟ ਵੀਡੀਓ ਜਿਹੜੀ ਆਪਾਂ ਪੂਰੀ ਬਣਾ ਕੇ ਐਕਸਪੋਰਟ ਨਹੀਂ ਕਰ ਦਿੰਦੇ ਐਡਿਟ ਕਰਕੇ, ਉਹ ਕਰਨ 'ਚ ਹੋ ਹੀ ਨਹੀਂ ਰਹੀ ਸੀ, ਦਿੱਕਤ ਆ ਰਹੀ ਸੀ। ਮੈਂ ਦੋ ਕੁ ਦਿਨ ਐਂ ਕਰੀ ਗਈ, ਮੇਰੇ ਤੋਂ ਹੋਇਆ ਨਹੀਂ। ਫਿਰ ਮੈਂ ਹਾਰ ਕੇ ਪਾਪਾ ਨੂੰ ਕਿਹਾ ਵੀ ਪਾਪਾ ਤੁਸੀਂ ਮੈਨੂੰ ਐਕਸਪੋਰਟ ਕਰਕੇ ਦਿਓ, ਤੇ ਪਾਪਾ ਕਹਿੰਦੇ ਤੂੰ ਪਹਿਲਾਂ ਨਹੀਂ ਦੱਸਿਆ ਮੈਨੂੰ। ਫਿਰ ਪਾਪਾ ਨੇ ਜਿਵੇਂ ਤਿਵੇਂ ਕਰਕੇ ਜਿਹੜਾ ਹੈਗਾ ਚੰਗੀ ਤਰ੍ਹਾਂ ਵੀ 'ਚ ਦੇਖਿਆ ਵੀ ਕਿਹੜੀ ਪ੍ਰੋਬਲਮ ਹੈ, ਉਹ ਸੋਲਵ ਕਰਕੇ ਪਾਪਾ ਨੇ ਪੂਰਾ ਵਲੌਗ ਜਿਹੜਾ ਐਕਸਪੋਰਟ ਕਰਕੇ ਫਿਰ ਅਸੀਂ ਜਿਹੜਾ ਹੈਗਾ ਉਹਦਾ ਥੰਬਨੇਲ ਬਣਾ ਕੇ YouTube 'ਤੇ ਉਹਨੂੰ ਅਪਲੋਡ ਕਰ ਦਿੱਤਾ ਸੀ। ਇਸ ਕਰਕੇ ਉਹ ਹੈ ਨਾ ਜਿਹੜੀ ਹੈਗੀ ਵੀਡੀਓ ਲੇਟ ਆ ਗਈ ਸੀਗੀ। ਤੇ ਅੱਜ ਹੈ Sunday ਤੇ ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਤੇ ਗਾਇਸ ਹੁਣ ਅਸੀਂ ਲੈ ਰਹੇ ਹਾਂ ਚੋਰੀ ਦੇ ਵਿੱਚ ਝੂਟਾ। Sidhu ਬੈਠ ਗਿਆ ਸੀ ਤਾਂ ਮੈਂ ਵੀ ਬੈਠ ਗਈ।
ਦੀਦੀ,
ਦੇਖੋ ਇਹਨੇ ਪਟਕਾ ਕਿਵੇਂ ਕੀਤਾ ਹੋਇਆ ਆਪਣਾ।
ਦੀਦੀ, ਮੈਨੇ ਨਾ ਜਰਾਬ ਪਾਈ ਹੋਈ ਸੀ, ਇੱਧਰ ਨਹੀਂ ਪਾਈ ਹੋਈ ਸੀ।
ਹਾਂਜੀ ਬੋਲੋ। ਹੂੰ ਹੂੰ
ਉਦੋਂ ਨਾ ਮੈਂ ਚੱਪਲ ਪਾ ਰਿਹਾ ਸੀ, ਉਹ ਵਾਲੇ ਰਸਤੇ ਚ ਡਿੱਗ ਗਈ।
ਹੂੰ ਚੱਪਲ ਹੀ ਸੁੱਟ ਲਈ,
ਕਿੱਥੇ ਸਿੱਟ ਲਈ?
ਪਤਾ ਨਹੀਂ ਇਹਨੇ ਕਿੱਥੇ ਸੁੱਟ ਲਈ।
ਉਹ ਦੇਖ।
ਉਹ ਪਈ ਸਾਹਮਣੇ।
ਇਹ ਬਸ ਐਂ ਕਰਦਾ ਜੇ ਕਿੱਥੇ
ਇਹ ਹਰ ਵਾਰੀ ਚੱਪਲ ਸੁੱਟ ਦਿੰਦਾ ਤਾਂ ਕਿ ਇਹਨੂੰ ਥੋੜਾ ਜਿਹਾ ਹੋਰ ਗੇੜਾ ਮਿਲ ਜੇ।
ਅਸੀਂ ਤਾਂ ਗਏ ਹੀ ਨਹੀਂ, ਸਾਡਾ ਉਹ ਆਟੋ ਗਿਆ ਹੀ ਨਹੀਂ।
ਸੁੱਟਣੀ ਜ਼ਰੂਰੀ ਸੀ ਜੀ ਚੱਪਲ, ਇੱਥੇ ਸੁੱਟਦੀ ਤਾਂ ਕਿ ਹੋਰ ਝੂਟਾ ਮਿਲ ਜੇ, ਹਨਾ। ਦੇਖ ਉਰੇ ਆ ਜਾ Sidhu, ਤੂੰ ਆਇਆ ਜਲਦੀ, ਬਾਏ ਕਰਦੇ, ਪਾਪਾ ਹੋਰੀ ਚਲ ਜਾਣਗੇ।
ਨਹੀਂ।
ਚੱਲ ਤੂੰ ਰਹਿ, ਮੈਂ ਜਾਨੀ ਆ। ਹੁਣ ਕਿਉਂ ਆਇਆ ਮਗਰ? ਕਰ ਦੇ ਬਾਏ। ਉਹ ਗਏ, ਚਲੋ ਆ ਜਾਓ ਹੁਣ ਅੰਦਰ। ਤੇ ਗਾਇਸ ਦਾਦੂ ਹੁਣੀ ਤਾਂ ਬਾਗੇ ਨੇ, ਤੇ ਹੁਣ ਆਪਾਂ Sidhu ਨੂੰ ਪੁੱਛਦੇ ਹਾਂ ਕਿ ਆਪਾਂ ਕੀ ਕਰਨਾ ਹੈ, ਕਿਉਂਕਿ ਫਿਰ ਜੇ ਮੈਂ ਉਹਨਾਂ ਖੇਲੂੰਗੀ ਨਹੀਂ ਤਾਂ ਇਹ ਸ਼ਿਕਾਇਤ ਲਾ ਦਿੰਦਾ ਮੇਰੀ। ਦੱਸ Sidhu ਹੁਣ ਕੀ ਕਰਨਾ ਹੈ?
ਲੁਕਣ ਛੁਪੀ ਖੇਡਣਾ।
ਲੁਕਣ ਛੁਪੀ ਨਹੀਂ, ਕੁਛ ਹੋਰ।
ਹਮ, ਸਾਈਕਲ।
ਹਮ, ਨਹੀਂ,
ਪਕੜਨ ਪਕੜਾਈ।
ਇਹੋ ਜਿਹੀ ਗੇਮ ਨਹੀਂ, ਕੁਛ ਹੋਰ।
ਕੁਝ ਹੋਰ।
ਗੇਮ ਨਹੀਂ, ਕੁਛ ਹੋਰ ਕੰਮ ਕੋਈ। ਜਲਦੀ ਬੋਲ।
ਹਮ, ਕੀ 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 ਨਕਲੀ ਬੈਟ ਬਾਲ।
ਨਕਲੀ ਬੈਟ ਬਾਲ ਆਹ ਕਿਹੜੀ ਗੇਮ ਹੁੰਦੀ ਹੈ?
ਹਾਂ ਹਾਂ ਹਾਂ, ਇਹ
ਖਾ ਰਹੇ ਆ Sidhu, ਮੈਨੂੰ ਵੀ ਦੇ ਦੇ। ਅੱਛਾ ਗੋਲੀਆਂ ਖਾ ਰਹੇ ਆ ਤੂੰ ਰੰਗ ਬਰੰਗੀਆਂ, ਮੈਨੂੰ ਵੀ ਦੇ ਦੇ। ਦੇਖਦੇ Sidhu ਮੈਨੂੰ ਕਿਹੜੀ ਦਿੰਦਾ।
ਆ ਹੀ ਨਹੀਂ ਰਹੀ।
ਸਹੀ ਤਰ੍ਹਾਂ ਕੱਢੇਗਾ ਫੇਰ ਹੀ ਆਊਗੀ।
ਹੁਣ ਮੈਂ ਤਾਂ ਕਟਵਾ ਕੇ ਲਿਆਇਆ, ਰੁਕੋ।
ਤੇ ਗਾਇਸ ਮੈਨੂੰ ਵੀ ਮਿਲ ਗਈ ਮਿੱਠੀ ਗੋਲੀ, ਮੈਂ ਵੀ ਖਾਣੀ ਆ। ਵੈਸੇ ਇੱਕ ਤਾਂ ਮੈਂ ਖਾ ਲਈ, ਪਿੰਕ ਕਲਰ ਦੀ ਸੀਗੀ।
ਤੇ ਗਾਇਸ, ਮੈਂ ਤੁਹਾਨੂੰ ਇੱਕ ਚੀਜ਼ ਪੁੱਛਣੀ ਆ ਕਿ ਮੈਂ ਨਾ ਕੱਲ੍ਹ ਇੱਕ ਸ਼ਾਰਟਸ ਦੇਖ ਰਹੀ ਸੀ ਮਤਲਬ YouTube 'ਤੇ, ਤਾਂ ਉਹਦੇ ਵਿੱਚ ਇੱਕ ਵੀਡੀਓ ਆਈ ਵੀ ਜਿਹੜੇ ਪਹਿਲਾਂ ਹੁੰਦੇ ਸੀ, ਜਿਵੇਂ ਮੇਰੀ ਦਾਦੀ ਦਾਦੂ ਛੋਟੇ ਸੀਗੇ, ਤਾਂ ਨਾ ਉਹ ਕੋਈ ਵੀ ਦੁਕਾਨ ਤੋਂ ਚੀਜ਼ ਲੈ ਕੇ ਆਉਂਦੇ ਜਾਂ ਕੁਛ ਵੀ ਸਮਾਨ ਲੈ ਕੇ ਆਉਂਦੇ ਤਾਂ ਉਹ ਰੁੰਗਾ ਮੰਗਦੇ ਹੁੰਦੇ ਸੀ। ਤਾਂ ਮੈਂ ਪੁੱਛਿਆ ਵੀ ਰੁੰਗਾ ਕੀ ਹੁੰਦਾ, ਵੀ ਦੁਕਾਨ ਤੋਂ ਨਾ ਕੋਈ ਜਿਵੇਂ ਆਪਾਂ ਕੋਈ ਵੀ ਸਮਾਨ ਲੈ ਲਿਆ, ਐਂਡ ਤੋਂ ਵੀ ਤੁਸੀਂ ਅੰਕਲ ਮੇਰਾ ਰੁੰਗਾ, ਉਹਦਾ ਮਤਲਬ ਕੋਈ ਫਰੀ ਦੀ ਚੀਜ਼ ਦਿਓ ਆਪਣੀ ਦੁਕਾਨ ਦੀ ਸਾਨੂੰ। Sidhu, ਰੁੰਗਾ ਕੀ ਹੁੰਦਾ? ਰੁੰਗਾ, ਰੁੰਗਾ ਵੀ ਦੁਕਾਨਦਾਰ ਕੋਈ ਵੀ ਆਪਣੀ ਹੈ ਨਾ ਜਿਹੜੀ ਹੈਗੀ ਫਰੀ ਦੀ ਚੀਜ਼ ਦੇ ਦਿੰਦਾ ਹੁੰਦਾ ਜਵਾਕ ਨੂੰ, ਜਿਵੇਂ ਮੰਨ ਲਓ ਕੋਈ ਟੋਫੀ ਜਾਂ ਕੋਈ ਚਾਕਲੇਟ, ਫਰੀ ਦੀ ਚੀਜ਼, ਉਹਨੂੰ ਰੁੰਗਾ ਕਹਿ ਦਿੰਦੇ ਆ।
ਹੂੰ ਰੂੰਗਾ। ਹੂੰ
ਹੂੰ ਤੇ ਗਾਈਜ਼, ਆ ਦੇਖੋ ਸਨਫਲਾਵਰ ਦਾ ਪਲਾਂਟ, ਇਹ ਮੈਨੂੰ ਮੇਰੀ ਫਰੈਂਡ ਨੇ ਦਿੱਤਾ ਸੀ, ਪ੍ਰਿਆ ਨੇ। ਤੇ ਮੈਂ ਨਾ ਇਹਨੂੰ ਮੈਂ ਆਈਂ ਲਗਾ ਦਿੱਤਾ, ਮਿੱਟੀ ਜਿਹੜੀ ਹੁੰਦੀ ਆ ਉਹਦੇ ਵਿੱਚ ਹੀ ਲਗਾ ਤਾ। ਤੇ ਕੱਲ੍ਹ ਮੈਂ ਐਸ ਐਸ ਟੀ ਦਾ ਚੈਪਟਰ ਪੜ੍ਹ ਰਹੀ ਸੀ, ਉਹਦੇ ਵਿੱਚ ਸੀਗਾ ਵੀ ਸਨਫਲਾਵਰ ਹੈ ਜਿਹੜਾ ਉਹ ਕਾਲੀ ਮਿੱਟੀ ਦੇ ਵਿੱਚ ਉੱਗਦਾ, ਪਰ ਮੈਂ ਇਹ 'ਚ ਹੀ ਲਾਤਾ ਤੇ ਇਹ 'ਚ ਵੀ ਉੱਗ ਹੀ ਗਿਆ। ਉਹਨੂੰ ਪਤਾ ਨਹੀਂ ਕਿਹੜੀ ਗੱਲ ਤੋਂ ਹੋ ਗਿਆ ਗੁੱਸਾ, ਇਹ ਭੱਜਦਾ ਗਿਆ। Sidhu, ਕੀ ਹੋ ਗਿਆ? ਹੂੰ ਇਹ ਰੁੱਸਦਾ ਹੀ ਰਹਿੰਦਾ ਹੈਗਾ। ਹੁਣ ਮੰਮਾ ਤੋਂ ਰੁੱਸ ਗਿਆ ਹੋਣਾ ਪੱਕਾ, ਹੈ ਨਾ? ਗਾਇਸ, Sidhu ਨੇ ਲਾਤਾ ਮੰਮਾ ਨੂੰ ਕੰਮ, ਕਹਿੰਦਾ ਮੈਨੂੰ ਔਰੇਂਜ ਵਾਲੀ ਬਾਲ ਹੈ ਜਿਹੜੀ ਉਹ ਲੱਭ ਕੇ ਦਿਓ, ਇਹਦੇ ਉੱਤੇ ਹੀ ਪਈ ਹੈ। ਤਾਂ ਮੰਮਾ ਹੁਣ ਲੱਭੀ ਜਾਂਦੇ। ਮਿਲੀ?
ਮਿਲ ਗਈ। ਹੂੰ।
ਮਿਲ ਗਈ, ਮਿਲ ਗਈ।
ਲੈ ਆਈ ਖੇਲ ਕੇ ਤੇ ਸੁੱਟ ਲੈਣਾ ਇੱਧਰ ਉੱਧਰ।
ਤੇ ਗਾਇਸ, ਆ ਦੇਖੋ, ਆ ਕੱਲ੍ਹ ਮੈਂ ਹੈ ਨਾ ਜਿਹੜਾ ਹੈਗਾ ਜਿੱਪਾਂ ਦਾ ਜਿਹੜਾ ਹੈਗਾ ਬੰਡਲ ਥੱਲੇ ਚੱਕ ਕੇ ਲੈ ਕੇ ਆਈ ਸੀ, ਕਿਉਂਕਿ ਮੈਨੇ ਬਚਾ ਬਣਾਉਣਾ ਸੀਗਾ ਆਪਣਾ ਪਾਊਚ ਜਿਹਦੇ ਵਿੱਚ ਮੈਂ ਰੱਖਣੀ ਸੀ ਆਪਣੀ ਪੈਨਸਿਲ, ਪੈਨ। ਤੇ ਉਹ ਮੈਂ ਕੱਪੜਾ ਵਗੈਰਾ ਤਾਂ ਸਾਰਾ ਕੁਛ ਕੱਟ ਲਿਆ ਸੀ, ਪਰ ਉਹਦੀ ਬਣਾ ਬਣਾਉਣ ਦੀ ਹਿੰਮਤ ਨਹੀਂ ਹੋਈ ਨਾ। ਮੈਂ ਇਹਨੂੰ ਰੱਖ ਦਿੰਦੀ ਹਾਂ, ਮੰਮਾ ਕਹਿੰਦੇ ਕੋਈ ਖਲਾਰਾ ਪਾਈ ਰੱਖ ਦੇ, ਤਾਂ ਮੈਂ ਹੁਣ ਇਹਨੂੰ ਇੱਥੇ ਰੱਖ ਦਿੰਦੀ ਹਾਂ। Sidhu, ਸਾਈਡ ਹੋ ਜਾ, ਮੈਂ ਰੱਖਦਾ ਇਹਨੂੰ। ਅਸੀਂ ਦਿਖਾਉਂਦੇ ਹਾਂ ਤੁਹਾਨੂੰ ਉੱਪਰਲਾ ਵਿਹੜਾ। ਚਲੋ ਜੀ, ਚਲੋ ਚਲੋ, ਇਸਕੋ ਕੁੰਡੀ ਕੋ ਖੋਲ ਦੇਤੇ। खुल जा भाई, खुल गया। देखो, ये है हमारा खुला डुल्ला बेड़ा और ये है यहाँ का व्यू। ਗਾਇਜ਼, ਮੈਨੂੰ ਲੱਗਦਾ ਕਿ ਕੱਲ੍ਹ ਨੂੰ ਮੀਂਹ ਪੈ ਸਕਦਾ, ਕਿਉਂਕਿ ਇੱਥੇ ਬੱਦਲ ਜੇ ਹੋ ਰਹੇ ਨੇ, ਪਿੱਛੋਂ ਆ ਰਹੇ ਨੇਗੇ, ਤੇ ਹਵਾ ਵੀ ਥੋੜ੍ਹੀ ਥੋੜ੍ਹੀ ਚੱਲ ਰਹੀ ਹੈ, ਜ਼ਿਆਦਾ ਨਹੀਂ ਚੱਲ ਰਹੀ। ਤੇ ਦੇਖਦੇ ਹਾਂ ਮੀਂਹ ਪੈਂਦਾ ਕਿ ਨਹੀਂ। ਤੇ ਤੁਸੀਂ ਸਾਡਾ ਵਿਹੜਾ ਦੇਖ ਲਿਆ। ਅਸੀਂ ਜਾ ਰਹੇ ਹਾਂ ਪਤੰਗ ਪਤੰਗ ਉਡਾਨ, ਤਾਂ ਦੇਖਦੇ ਉੱਡਦਾ ਕਿ ਨਹੀਂ। ਫਸਟ ਟਰਾਈ, ਚਲੋ ਚੱਲ, ਇਹ ਨਹੀਂ ਜ਼ਿਆਦਾ ਮੈਂ ਕਹੂੰ।
ਮੈਂ ਉਡਾ ਰਿਹਾ।
ਵਨ ਟੂ ਥ੍ਰੀ। ਮੇਰੇ ਤੋਂ ਨਹੀਂ ਹਲੇ ਹੁੰਦਾ।
ਦੀਦੀ, ਹੋ ਗਈ। ਹੋ ਗਈ।
ਫਿਰ ਤੋਂ ਫੜ, ਫਿਰ ਤੋਂ ਫੜ ਆ ਕੇ।
ਹਵਾ ਚੱਲ ਪਈ,
ਜਾ ਪਿੱਛੇ ਜਾ। ਬਸ ਬਸ ਰੁਕ।
ਹਵਾ ਚੱਲ ਪਈ,
One two three. ਓਏ Sidhu ਤੂੰ ਉਹਦੀ ਸੁੱਟ ਦਿੰਨਾ ਗਾ, ਜਦੋਂ ਮੈਂ ਕਹੂੰ ਉਦੋਂ ਨਾ। ਜਾ ਪਿੱਛੇ, ਸਿੱਧਾ ਫੜ।
ਹਵਾ ਚੱਲ ਪਈ।
ਹਾਂ, ਵਨ ਟੂ ਥ੍ਰੀ। ਓਏ
ਪਤਾ ਫੁਮਾ ਪਤਾ।
ਗਾਣਾ ਵੈਸੇ ਸੱਚੀ ਸੱਚੀ ਦੱਸਾਂ ਮੈਨੂੰ ਨਹੀਂ ਆਉਂਦਾ ਹੈਗਾ।
ਦੀਦੀ, ਤੁਸੀਂ ਸਾਨੂੰ ਕੱਲ ਇੰਨੀ ਉੱਚੀ ਉਡਾ ਲਿਆ ਸੀਗਾ, ਕੱਲ ਮੰਗੀ ਉੱਚੀ ਉਡਾਈ ਹੋ।
ਓਏ ਹਲੇ ਨਹੀਂ ਆਉਂਦਾ।
ਮੰਮਾ ਜਾਉਣਾ।
ਤੇ ਗਾਇਸ ਦੇਖੋ, ਅਸੀਂ ਜਿਹੜਾ ਹੈਗਾ ਆਪਣਾ ਪਤੰਗ ਜਿਹੜਾ ਉਹ ਅੰਤਰਿਕਸ਼ ਤੱਕ ਭੇਜਤਾ ਸੀ, ਇਸ ਲਈ ਦੇਖੋ ਐ ਹੋ ਗਿਆ। ਤੁਸੀਂ ਆਪ ਹੀ ਸਮਝਦੇ ਕਿਉਂ ਹੋਇਆ। ਜਦੋਂ ਆਪਾਂ ਅੰਤਰਿਕਸ਼ 'ਚ ਭੇਜਤਾ ਸੀ ਨਾ, ਹਾਂ ਅਸੀਂ ਅੰਤਰਿਕਸ਼ 'ਚ ਭੇਜਿਆ ਸੀ ਤਾਂ ਹੀ ਇਹਦਾ ਆਹ ਹਾਲ ਹੋ ਗਿਆ, ਨਹੀਂ ਤੇ ਬਚ ਜਾਂਦਾ ਸਾਬਤਾ।
ਹਾਂ,
ਦੇਖੋ ਇਹਦਾ ਇੱਕ ਸਾਰਾ ਪੁਰਜੇ ਪੁਰਜੇ ਢਿੱਲੇ ਹੋ ਗਏ।
ਪੜਦੇ ਪੜਦੇ।
ਪਤੰਗ ਫਟ ਗਿਆ ਮੇਰਾ, ਚਲੋ ਕੋਈ ਨਹੀਂ। ਹਾਂ ਸੁੱਟਤਾ ਸੀ। ਤੇ ਦੇਖੋ ਬਹੁਤ ਵਧੀਆ ਹਵਾ ਨਹੀਂ ਚੱਲ ਰਹੀ ਹੈ।
ਬੋਲ।
ਹਾਂਜੀ
ਚਲ ਆ ਜਾਓ, ਹੁਣ ਪੜ੍ਹਾਈ ਵੀ ਕਰ ਲਓ।
ਚਲੋ ਮੰਮਾ ਆ ਗਏ ਪੜ੍ਹਾਈ ਦਾ ਸੁਨੇਹਾ ਲੈ ਕੇ।
ਆ ਜਾਓ, ਨਾਲ ਉਹਨੂੰ ਹੋਮਵਰਕ ਕਰਾ ਦੇ।
ਠੀਕ ਹੈ, ਮੈਂ ਵੀ ਆਪਣਾ ਕੰਮ ਕਰਦੀ ਕਿਉਂਕਿ ਮੇਰੇ ਪੇਪਰ ਸ਼ੁਰੂ ਹੋ ਰਹੇ ਨੇ ਏਟਥ ਦੇ ਬੋਰਡ ਦੇ ਸੱਤ ਮਾਰਚ ਤੋਂ, ਤੇ Sidhu ਦੇ ਪੇਪਰ ਸ਼ੁਰੂ ਹੋ ਰਹੇ ਨੇ ਇੱਕ ਮਾਰਚ ਤੋਂ ਨਾ ਮੰਮਾ?
ਹਾਂ, ਇਹ ਦੇਖ।
ਹੂੰ Sidhu ਦੇ ਇੱਕ ਮਾਰਚ।
ਚੱਲ ਤੂੰ ਵੀ ਟਾਈਮ ਨਾਲ ਪੜ੍ਹ ਲਿਆ ਕਰੋ, ਹੋਮਵਰਕ ਕਰ ਲਿਆ ਕਰੋ ਟਾਈਮ ਨਾਲ। ਚੱਲ ਚਲੋ ਚਲੋ, ਚੱਲ ਪਹਿਲਾਂ ਪੜ੍ਹ ਲੈ। ਮਜ਼ਾ।
ਤੇ ਗਾਈਸ ਹੁਣ ਲੱਗੇ ਸੀ ਅਸੀਂ ਪੜ੍ਹਨ। ਦੇਖੋ ਮੈਂ ਵੀ ਬੈਠ ਗਈ ਆਪਣਾ ਕੰਮ ਲੈ ਕੇ, ਤੇ Sidhu ਵੀ ਮੇਰੇ ਨਾਲ ਹੀ ਆ ਗਿਆ, ਤੇ ਵਿੱਚ ਹੀ ਮੰਮਾ ਚਾਹ ਲੈ ਆਏ ਸੀ, ਅਸੀਂ ਚਾਹ ਵੀ ਪੀ ਲਈ। ਗਾਈਸ ਹੁਣ ਅਸੀਂ ਜਾ ਰਹੇ ਹਾਂਗੇ ਦੁੱਧ ਲੈਣ ਵਾਸਤੇ, ਤੇ ਨਾਲ ਦੇਖੋ Sidhu ਵੀ ਤਿਆਰ ਹੋ ਗਿਆ, ਕਹਿੰਦਾ ਮੈਂ ਵੀ ਜਾਊਂ, ਪਰ ਹੁਣ ਇਹਨੂੰ ਲੈ ਕੇ ਤਾਂ ਜਾਣਾ ਹੀ ਪਊਗਾ। ਤੇ ਚਲੋ ਚੱਲਦੇ ਹਾਂ। ਮੰਮਾ ਮੋਟਰ ਭਰ ਗਈ। ਪਹਿਲਾਂ ਸਾਡਾ ਪਲਾਨ ਸੀ ਕਿ ਅਸੀਂ ਤੁਰ ਕੇ ਜਾਵਾਂਗੇ, ਪਰ ਹੁਣ ਅਸੀਂ ਤੁਰ ਕੇ ਨਹੀਂ ਜਾਵਾਂਗੇ, ਹੁਣ ਅਸੀਂ ਜਾਵਾਂਗੇ ਸਕੂਟਰੀ ਤੇ, ਹੈ ਨਾ Sidhu? ਦੇਖੋ ਮੰਮਾ ਨੇ ਮੋਟਰ ਛੱਡੀ ਹੋਈ ਸੀ ਤੇ ਪਾਣੀ ਉਰੇ ਤੱਕ ਆ ਗਿਆ, ਪਰ ਮੰਮਾ ਨੇ ਬੰਦ ਕਰ ਦਿੱਤੀ ਹੈ। ਹੌਲੀ ਹੌਲੀ ਪਾਣੀ ਚੋ ਕੇ ਉਰੇ ਆ ਗਿਆ। ਮੈਨੂੰ ਤਾਂ ਲੱਗਦਾ ਕਿ ਕੱਲ੍ਹ ਨੂੰ ਮੀਂਹ ਪਊਗਾ, ਕਿ ਬੱਦਲ ਜਿਹੜੇ ਹੈਗੇ ਕਾਫੀ ਹੋ ਗਏ ਨੇ, ਤੇ Sidhu ਸ਼ਰਾਰਤਾਂ ਕਰਦੇ ਹੋਏ। ਚਲੋ ਗਾਇਸ ਸਾਹਮਣੇ ਖੜੇ ਨੇ ਖਤਰਨਾਕ ਡੌਗੀ, ਕਿਸੇ ਦੇ ਵੀ ਮਗਰ ਪੈ ਸਕਦੇ ਨੇ। ਦੇਖੋ ਪੇੜ 'ਚ ਫਸਿਆ ਹੋਇਆ।
ਤੇ ਗਾਇਸ ਪਾਪਾ ਗਏ। ਗਾਇਸ ਤੁਸੀਂ ਕਹਿ ਰਹੇ ਹੋਵੋਗੇ ਕਿ ਪਾਪਾ ਸਾਨੂੰ ਛੱਡ ਕੇ ਕਿੱਥੇ ਭੱਗ ਗਏ। ਪਾਪਾ ਇੱਧਰ ਹੀ ਗਏ ਨੇ ਸ਼ਾਪ ਤੇ ਨਾਲ ਦੀ ਤੇ ਤੇ ਅਸੀਂ ਮੈਂ ਤੇ Sidhu ਪਾਰਕ 'ਚ ਅਸੀਂ ਆ ਗਏ ਸੀ। ਦੇਖੋ ਡਾਕਟਰ ਭੀਮ ਰਾਓ ਅੰਬੇਦਕਰ ਜਿਨ੍ਹਾਂ ਨੇ ਐਜੂਕੇਸ਼ਨ ਸਟਾਰਟ ਕਰਵਾਈ, ਦੇਖੋ ਇਹਨਾਂ ਦੇ ਕਾਰਨ ਹੀ ਅਸੀਂ ਅੱਜ ਪੜ੍ਹ ਰਹੇ ਹਾਂ। ਕੀ ਹੋ ਗਿਆ? ਦੇਖੋ ਸ਼ਰਾਰਤਾਂ ਕਰ ਰਿਹਾ ਸੀ, ਝੂਲਾ ਮੂੰਹ ਤੇ ਵੱਜਿਆ। Sidhu ਵੀ ਕਹਿ ਰਹੇ ਸੀ ਬਹੁਤ ਦਿਨਾਂ ਤੋਂ ਕਿ ਮੈਨੇ ਪਾਰਕ ਜਾਣਾ। ਹੁਣ ਆ ਗਿਆ ਪਾਰਕ Sidhu, ਇੱਧਰ ਤਾਂ ਦੇਖ।
ਆ ਆ ਗਿਆ ਬਾਤ।
ਚਲੋ ਦੇ ਦਿੰਦੇ ਨੇ ਝੂਲੇ।
ਦੀਦੀ, ਹੁਣ ਰੋਕ ਦੋ।
ਰੋਕਦਾ ਇਹਨੂੰ ਚੱਕਰ ਵੀ ਆ ਜਾਂਦੇ ਜਲਦੀ। ਗਾਇਸ ਆ ਦੇਖੋ, ਜਮਾ ਵੀ ਮੇਰਾ ਕਹਿਣਾ ਨਹੀਂ ਮੰਨਦਾ। ਚੰਗਾ ਚੰਗਾ, ਨਹੀਂ ਦੱਸਦੀ, ਨਹੀਂ ਦੱਸਦੀ। ਜਮਾ ਵੀ ਮੇਰੇ ਕਹਿਣਾ ਨਹੀਂ ਮੰਨਦਾ। ਉੱਥੋਂ ਭੱਜ ਕੇ ਆ ਗਿਆ। ਮੈਂ ਕਿਹਾ ਸੀ ਮੇਰਾ ਹੱਥ ਫੜ ਕੇ ਰੱਖ, ਉਹ ਨਹੀਂ ਦੱਸਿਆ। ਮੈਂ ਤਾਂ ਮਜ਼ਾਕ ਕਰਦੀ ਸੀ। ਇਹਨੂੰ ਖੜੇ ਹੋ ਕੇ ਲੈਂਦੇ, Sidhu ਬਹਿ ਕੇ ਲੈ ਰਿਹਾ ਹੈਗਾ। ਪਾਪਾ ਦੁਕਾਨ ਤੇ ਦੇਖੀ, ਬਿਲਕੁਲ ਵੀ ਕਹਿਣਾ ਨਹੀਂ ਮੰਨਦਾ ਗਾਇਜ਼ ਮੇਰਾ। ਮੈਨੂੰ ਕਹੀ ਨਹੀਂ ਵੀ ਉਹ ਝੂਲੇ ਤੇ ਨਹੀਂ ਜਾਣਾ ਕਿਉਂਕਿ ਉੱਥੇ ਬਹੁਤ ਜ਼ਿਆਦਾ ਮਿੱਟੀ ਸੀਗੀ ਤੇ ਉਹ ਹੈ ਨਹੀਂ, ਉਹ ਬੜਿਆਂ ਵਾਲਾ ਹੈਗਾ। ਇਹ ਕਹਿੰਦਾ ਮੈਂ ਉੱਥੇ ਹੀ ਜਾਣਾ। ਭੱਜ ਗਿਆ ਮੇਰਾ ਹੱਥ ਛਡਾ ਕੇ। ਹੁਣ ਦੱਸੋ ਇਹਨੂੰ ਕੀ ਕਹੋਗੇ ਤੁਸੀਂ ਜੀ? ਬਿਲਕੁਲ ਕਹਿਣਾ ਨਹੀਂ ਮੰਨੇਗਾ ਕਹਿਣਾ ਹੁਣ ਅੱਗੇ ਤੋਂ। ਇਸ ਹੁਣ ਮੈਂ ਜਾ ਰਹੀ ਹਾਂ ਦੁਕਾਨ ਤੇ ਫੈਵਿਕਵਿਕ ਲੈਣ ਵਾਸਤੇ। ਫੈਵਿਕਵਿਕ ਲੈ ਗਏ, ਹੁਣ ਚੱਲਦੇ ਆਂਗੇ ਘਰੇ। ਗਾਇਜ਼ ਆ ਦੇਖੋ, ਪਿੱਛੋਂ ਪੁਲ ਵੀ ਦਿਖ ਰਿਹਾ ਤੇ ਪੁਲ ਦੇ ਨੀਚੇ ਜਿਹੜਾ ਹੈਗਾ ਪਾਰਕ ਬਣਿਆ ਹੋਇਆ ਹੈਗਾ ਜਿੰਨਾ ਏਰੀਆ। ਤੇ ਗਾਇਜ਼ ਆਏ ਸਾਡਾ ਟਾਈਟੈਨਿਕ ਮੋੜ, ਇਹਨੂੰ ਅਸੀਂ ਟਾਈਟੈਨਿਕ ਮੋੜ ਕਹਿੰਦੇ ਹਾਂ। ਦੇਖੋ ਸ਼ੇਪ ਉਹੋ ਜਿਹੀ ਹੋਈ ਹੈ। ਸਾਡੇ ਐਂ ਘੁੰਮਦੇ ਰਹਿੰਦੇ ਨੇ ਇਹ ਦੇਖੋ। ਗਾਇਜ਼ ਅਸੀਂ ਆ ਗਏ ਘਰੇ ਤੇ ਚਲੋ ਖੋਲਦੇ ਗੇਟ। Sidhu ਨੇ ਵਧਾ ਦਿੱਤਾ ਹੈ ਮੰਮਾ ਦਾ ਕੰਮ। ਦੇਖੋ ਲਿਆ ਕੇ ਪਾਰਕ ਚੋਂ ਮਿੱਟੀ ਜਿਹੜੀ ਹੈਗੀ ਇਹਨੇ ਇੱਥੇ ਖਿਲਾਰਤੀ ਕਰੌਕਸ ਦੇ ਵਿੱਚੋਂ ਤੇ ਹੁਣ ਤੇਰੇ ਗਾਲਾਂ ਪੈਣਗੀਆਂ। ਗਾਇਜ਼ ਜਿਹੜਾ ਮੈਂ ਫੈਵਿਕਵਿਕ ਲਿਆਈ ਸੀ ਨਾ, ਆਪਣੀ ਐਨਕ ਜੋੜਨ ਵਾਸਤੇ ਲਿਆਈ ਸੀਗੀ, ਜਿਹੜੀ ਮੇਰੇ ਕੋਲ ਵਾਈਟ ਜੀ ਸੀਗੀ, ਤੇ ਉਹ ਜਿਹੜੀ ਹੈ ਨਾ ਐਨਕ ਦੀ ਜਿਹੜੀ ਡੰਡੀ ਆ ਉਹ ਟੁੱਟ ਗਈ ਸੀ। Sidhu ਹੋਰਾਂ ਨੇ ਜਿਹੜੀ ਅੱਗੇ ਤੋੜਤੀ ਸੀ ਮੇਰੀ, ਐਂ ਪਈ ਸੀ ਸਟੱਡੀ ਟੇਬਲ 'ਤੇ, ਇਹਨਾਂ ਨੇ ਰੱਖ ਕੇ ਪਤਾ ਨਹੀਂ ਕੀ ਕੀਤਾ, ਇਹਨਾਂ ਨੇ ਤੋੜਤੀ। ਤੇ ਹੁਣ ਮੈਂ ਉਹਨੂੰ ਜੋੜਨ ਦੀ ਕੋਸ਼ਿਸ਼ ਕਰ ਰਹੀ ਸੀ ਪਰ ਉਹ ਜੁੜੀ ਨਹੀਂ ਹੈਗੀ, ਸਗੋਂ ਦੀ ਉਹਦਾ ਥੋੜ੍ਹਾ ਜਿਹਾ ਪਲਾਸਟਿਕ ਪਿਘਲ ਗਿਆ। ਹੁਣ ਦੇਖਦੇ ਹਾਂ, ਜਾਂ ਤਾਂ ਨਵੀਂ ਲੈਣੀ ਪਊਗੀ ਜਾਂ ਫਿਰ ਦੇਖਦੇ ਹਾਂ। ਹੁਣ ਮੰਮਾ ਲੈ ਆਏ ਨੇ ਸਾਡੇ ਵਾਸਤੇ ਟੋਸਟ। Sidhu ਨੇ ਤਾਂ ਚੱਕ ਕੇ ਖਾ ਵੀ ਲਏ ਦੋ, ਤੇ ਚਲੋ ਖਾਂਦੇ ਹਾਂ, ਮੈਂ ਵੀ ਖਾ ਲੈਂਦੀ ਹਾਂ, ਵਰਨਾ Sidhu ਹੀ ਖਾ ਜੂਗਾ ਸਾਰੇ, ਹੈ ਨਾ ਵੀ। ਫੈਵਿਕਵਿਕ ਨਾਲ Sidhu ਦਾ ਤਾਂ ਖਿਡੌਣਾ ਜੁੜ ਗਿਆ ਪਰ ਮੇਰਾ ਨਹੀਂ ਜੁੜਿਆ। ਅੱਜ ਦਾ ਵਲੌਗ ਮੈਂ ਇੱਥੇ ਐਂਡ ਕਰਦੀ ਹਾਂ। ਜੇ ਵਲੌਗ ਵਧੀਆ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਅਗਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਜਲਦੀ ਨੈਕਸਟ ਵਲੌਗ ਦੇ ਵਿੱਚ, ਉਦੋਂ ਤੱਕ take care and bye bye. Hello guys, welcome to my new vlog. ਤੇ ਅੱਜ ਹੈਗਾ Sunday Sunday.